ਦੋਸਤੋ, ਜੇਕਰ ਤੁਸੀਂ ਕਦੇ ਆਪਣੀ ਨਜ਼ਰ ਟੈਸਟ ਕਰਵਾਈ ਹੈ ਤਾਂ ਫਿਰ ਤੁਹਾਨੂੰ ਪਤਾ ਹੋਵੇਗਾ, ਅਤੇ ਜੇਕਰ ਤੁਸੀਂ ਆਪਣੀ ਨਜ਼ਰ ਟੈਸਟ ਨਹੀਂ ਕਰਵਾਈ ਤਾਂ ਫਿਰ ਤੁਹਾਡੇ ਆਸ-ਪਾਸ ਜਾਂ ਤੁਹਾਡੇ ਪਰਿਵਾਰਕ ਮੈਂਬਰ ਨੇ ਜਦੋਂ ਵੀ ਆਪਣੀ ਨਜ਼ਰ ਟੈਸਟ ਕਰਵਾਈ ਹੋਵੇਗੀ ਤਾਂ ਫਿਰ ਉਹ ਐਨਕਾਂ ਵਾਲੀ ਦੁਕਾਨ ਜਾਂ ਫਿਰ ਨਜ਼ਰ ਟੈਸਟ ਕਰਨ ਵਾਲੇ ਡਾਕਟਰ ਦੇ ਵੱਲੋਂ ਤੁਹਾਨੂੰ ਪੜ੍ਹਾਇਆ ਜਾਂਦਾ ਹੈ ਤਾਂ ਉਸ ਦੇ ਉੱਪਰ ਲਿਖਿਆ ਹੋਇਆ ਹੁੰਦਾ ਹੈ ਕਿ ਚਾਲੀ ਦੀ ਉਮਰ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਦਾ ਮਤਲਬ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਕਿਸੇ ਵਿਅਕਤੀ ਦੀ ਉਮਰ ਚਾਲੀ ਸਾਲ ਹੋ ਜਾਂਦੀ ਹੈ ਤਾਂ ਫਿਰ ਉਸ ਨੂੰ ਅੱਖਾਂ ਦੀ ਨਜ਼ਰ ਦੀ ਸਮੱਸਿਆ ਆਉਣ ਲੱਗਦੀ ਹੈ। ਪਰੰਤੂ ਅੱਜ ਕੱਲ੍ਹ ਤਾਂ ਅਸੀਂ ਛੋਟੇ-ਛੋਟੇ ਬੱਚਿਆਂ ਦੇ ਵੀ ਅੱਖਾਂ ਦੇ ਉੱਪਰ ਨਜ਼ਰ ਦੀਆਂ ਐਨਕਾਂ ਲੱਗੀਆਂ ਹੋਈਆਂ ਦੇਖਦੇ ਹਾਂ। ਇਸ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਹੈ, ਜਿਨ੍ਹਾਂ ਦਾ ਸੰਪੂਰਨ ਖੁਲਾਸਾ ਤਾਂ ਡਾਕਟਰ ਸਾਹਿਬਾਨ ਹੀ ਕਰ ਸਕਦੇ ਹੈ। ਲੇਕਿਨ ਮੰਨਿਆ ਇਹ ਵੀ ਜਾਂਦਾ ਹੈ ਕਿ ਅੱਜ ਕੱਲ੍ਹ ਮੋਬਾਈਲ ਨੂੰ ਜ਼ਿਆਦਾ ਦੇਰ ਚਲਾਉਣ ਨਾਲ, ਮੋਬਾਈਲ ਦੀ ਸਕਰੀਨ ਦੇ ਉੱਪਰ ਜ਼ਿਆਦਾ ਸਮੇਂ ਤੱਕ ਸਮਾਂ ਬਿਤਾਉਣ ਦੇ ਨਾਲ ਵੀ ਅੱਖਾਂ ਦੀ ਸਮੱਸਿਆ ਆਉਣ ਲੱਗਦੀ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਵੱਡਿਆਂ ਨੂੰ ਛੋਟੇ ਬੱਚਿਆਂ ਨੂੰ ਝਿੜਕਦੇ ਹੋਏ ਇਹ ਕਹਿੰਦੇ ਹੋਏ ਵੀ ਸੁਣਦੇ ਹਾਂ ਕਿ ਮੋਬਾਈਲ ਨੂੰ ਜ਼ਿਆਦਾ ਦੇਰ ਨਾ ਚਲਾਓ, ਅੱਖਾਂ ਖਰਾਬ ਹੋ ਜਾਣਗੀਆਂ। ਵੱਖ-ਵੱਖ ਮੋਬਾਈਲ ਦੀ ਕੰਪਨੀਆਂ ਦੇ ਵੱਲੋਂ ਵੀ ਇਸੇ ਕਰਕੇ, ਇਸੇ ਗੱਲ ਨੂੰ ਮੰਨਦੇ ਹੋਏ ਮੋਬਾਈਲਾਂ ਦੇ ਵਿੱਚ ਅੱਖਾਂ ਨੂੰ ਰਾਹਤ ਦੇਣ ਵਾਲੀ ਸੈਟਿੰਗ ਵੀ ਦਿੱਤੀ ਹੋਈ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪਣੇ ਮੋਬਾਈਲ ਦੇ ਵਿੱਚ ਅੱਖਾਂ ਨੂੰ ਰਾਹਤ ਦੇਣ ਵਾਲੀ ਸੈਟਿੰਗ ਨੂੰ ਸਹੀ ਤਰੀਕੇ ਦੇ ਨਾਲ ਕਰਨ ਦਾ ਤਰੀਕਾ ਸਿੱਖਾਂਗੇ। ਸਤਿ ਸ੍ਰੀ ਅਕਾਲ ਜੀ, Bai G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਹੁਣ ਅੱਖਾਂ ਨੂੰ ਰਾਹਤ ਦੇਣ ਵਾਲੀ ਇਹ ਵਾਲੀ ਸੈਟਿੰਗ ਕਰਨ ਤੋਂ ਬਾਅਦ ਤੁਸੀਂ ਜੀ ਭਰ ਕੇ ਮੋਬਾਈਲ ਦੀ ਸਕਰੀਨ ਦੇ ਉੱਪਰ ਆਪਣੀ ਨਜ਼ਰ ਟਿਕਾ ਕੇ ਰੱਖ ਸਕਦੇ ਹੋ, ਮੋਬਾਈਲ ਦੇ ਉੱਪਰ ਕੰਮ ਕਰ ਸਕਦੇ ਹੋ। ਤੁਹਾਡੀਆਂ ਅੱਖਾਂ ਦੇ ਉੱਪਰ ਜ਼ਿਆਦਾ ਬੁਰਾ ਪ੍ਰਭਾਵ ਨਹੀਂ ਪਵੇਗਾ, ਇਹੀ ਮੋਬਾਈਲ ਕੰਪਨੀਆਂ ਕਹਿੰਦੀਆਂ ਹਨ। ਇਸੇ ਕਰਕੇ ਮੋਬਾਈਲ ਕੰਪਨੀਆਂ ਨੇ ਇਸ ਸੈਟਿੰਗ ਦਾ ਨਾਮ eye comfort setting ਰੱਖਿਆ ਹੋਇਆ ਹੈ। ਤਾਂ ਫਿਰ ਹੁਣ ਅੱਖਾਂ ਨੂੰ ਰਾਹਤ ਦੇਣ ਵਾਲੀ ਇਹ ਸੈਟਿੰਗ ਸਿੱਖਣ ਤੋਂ ਪਹਿਲਾਂ ਫਟਾਫਟ ਇਸ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ, ਅਤੇ ਜੇਕਰ ਚੈਨਲ ਦੇ ਉੱਪਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ Bai G PUNJABI ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਕਰ ਲਓ ਸਬਸਕ੍ਰਾਈਬ। ਤਾਂ ਆਓ ਫਿਰ ਹੁਣ ਦੇਖਦੇ ਹਾਂ ਇਹ ਸੈਟਿੰਗ ਕਿਹੜੀ ਹੈ ਤੇ ਕਿਸ ਤਰ੍ਹਾਂ ਕੀਤੀ ਜਾਣੀ ਹੈ। ਤਾਂ ਫਿਰ ਦੋਸਤੋ, ਅਸੀਂ eye comfort setting ਨੂੰ ਔਨ ਕਰਨ ਦੇ ਲਈ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਇਹਨਾਂ ਸੈਟਿੰਗਾਂ ਨੂੰ ਉੱਪਰ ਲੈ ਕੇ ਜਾਵਾਂਗੇ, ਇੱਥੇ ਸਾਨੂੰ ਨਜ਼ਰ ਆਵੇਗਾ ਡਿਸਪਲੇ ਐਂਡ ਬ੍ਰਾਈਟਨੈਸ, ਆਪਾਂ ਇਸ ਦੇ ਉੱਪਰ ਚਲੇ ਜਾਵਾਂਗੇ ਅਤੇ ਉਸ ਤੋਂ ਬਾਅਦ ਇੱਥੇ ਸਾਨੂੰ ਕਾਫੀ ਸੈਟਿੰਗਾਂ ਨਜ਼ਰ ਆਉਣਗੀਆਂ। ਇਹਨਾਂ ਦੇ ਵਿੱਚੋਂ ਇੱਕ ਸੈਟਿੰਗ ਹੈਗੀ eye comfort, ਹੁਣ ਆਪਾਂ ਇਸ ਦੇ ਉੱਪਰ ਚਲੇ ਜਾਣਾ ਹੈ। ਹੁਣ ਆਪਾਂ ਇੱਥੇ ਕੀ ਦੇਖਦੇ ਹਾਂ ਕਿ ਸਭ ਤੋਂ ਉੱਪਰ eye comfort ਲਿਖਿਆ ਹੋਇਆ, ਇਹ ਸੈਟਿੰਗ ਇਸ ਵਕਤ ਬੰਦ ਹੈ। ਇਸ ਸੈਟਿੰਗ ਨੂੰ ਆਪਾਂ ਔਨ ਕਰਨਾ ਹੈ। ਹੁਣ ਜਦੋਂ ਆਪਾਂ ਇਸ ਸੈਟਿੰਗ ਨੂੰ ਔਨ ਕਰਾਂਗੇ ਤਾਂ ਤੁਸੀਂ ਦੇਖੋਗੇ ਕਿ ਇੱਥੇ ਇੱਕ ਸਕਰੀਨ ਕਲਰ ਟੈਂਪਰੇਚਰ ਵਾਲੀ ਸੈਟਿੰਗ we on ਹੋ ਚੁੱਕੀ ਹੈ। ਹੁਣ ਇਹ ਲਗਭਗ ਪੰਜਾਹ ਪਚਵੰਜਾ ਫੀਸਦੀ ਦੇ ਉੱਪਰ ਪਹੁੰਚੀ ਹੋਈ ਹੈ। ਇਸ ਨੂੰ ਤੁਸੀਂ ਇੱਥੋਂ ਹੋਰ ਘਟਾ ਸਕਦੇ ਹੋ ਜੇਕਰ ਜ਼ਿਆਦਾ ਕੰਫਰਟ ਲੈਣਾ ਹੈ, ਅਤੇ ਜੇਕਰ ਨਹੀਂ ਲੈਣਾ ਤਾਂ ਇਸ ਨੂੰ ਵਧਾ ਵੀ ਸਕਦੇ ਹੋ। ਸੋ ਇਸਨੇ ਆਟੋਮੈਟਿਕਲੀ ਜਿੱਥੇ ਕੀਤਾ ਆਪਾਂ ਇਸ ਨੂੰ ਉੱਥੇ ਹੀ ਰੱਖ ਲੈਂਦੇ ਹਾਂ। ਹੁਣ ਹੇਠਾਂ ਇੱਕ ਸੈਟਿੰਗ ਹੋਰ ਹੈਗੀ ਹੈ ਕਲਰ ਵਾਲੀ ਸੈਟਿੰਗ, ਤਾਂ ਫਿਰ ਇਸ ਨੂੰ ਵੀ ਇਸ ਸੈਟਿੰਗ ਨੇ ਹੁਣ ਔਨ ਕਰ ਦਿੱਤਾ ਹੈ। ਇਸ ਤੋਂ ਹੇਠਾਂ ਇੱਕ ਬਲੈਕ ਐਂਡ ਵਾਈਟ ਵਾਲੀ ਸੈਟਿੰਗ ਹੈਗੀ ਹੈ, ਆਪਾਂ ਇਸ ਦੇ ਉੱਪਰ ਜਾ ਕੇ ਦੇਖਦੇ ਹਾਂ। ਹੁਣ ਜਦੋਂ ਆਪਾਂ ਬਲੈਕ ਐਂਡ ਵਾਈਟ ਵਾਲੀ ਸੈਟਿੰਗ ਨੂੰ ਔਨ ਕਰ ਲੈਂਦੇ ਹਾਂ ਤਾਂ ਸਾਡੀ ਸਾਰੀ ਸਕਰੀਨ ਬਲੈਕ ਐਂਡ ਵਾਈਟ ਹੋ ਜਾਂਦੀ ਹੈ। ਤਾਂ ਫਿਰ ਇਸ ਨੂੰ ਵੀ ਜੇਕਰ ਤੁਸੀਂ ਚਾਹੋ ਤਾਂ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਕਲਰ ਨੂੰ ਵੀ ਔਨ ਕਰ ਸਕਦੇ ਹੋ, ਕਿਉਂਕਿ ਤੁਸੀਂ eye comfort setting ਨੂੰ ਤਾਂ ਔਨ ਕਰ ਹੀ ਚੁੱਕੇ ਹੋ। ਹੁਣ ਇੱਥੇ ਇੱਕ ਹੋਰ ਬਹੁਤ ਵਧੀਆ ਚੀਜ਼ ਜੋ ਸਾਨੂੰ ਮੋਬਾਈਲ ਕੰਪਨੀਆਂ ਦਿੰਦੀਆਂ ਹੈ, ਉਹ ਦਿੰਦੀਆਂ ਕਿ ਇਸ ਆਈ ਕੰਫਰਟ ਜ਼ੋਨ ਨੂੰ ਆਪਾਂ eye comfort setting ਨੂੰ ਆਪਾਂ ਸ਼ਡਿਊਲ ਵੀ ਕਰ ਸਕਦੇ ਹਾਂ। ਦੇਖੋ, eye comfort ਦੇ ਹੇਠਾਂ ਲਿਖਿਆ ਹੋਇਆ ਸ਼ਡਿਊਲ, ਨੋਟ ਸੈੱਟ ਹੈ ਫਿਲਹਾਲ। ਆਪਾਂ ਸ਼ਡਿਊਲ ਵਾਲੀ ਆਪਸ਼ਨ ਨੂੰ ਖੋਲ੍ਹ ਲਵਾਂਗੇ ਤਾਂ ਇੱਥੋਂ ਫਿਰ ਸ਼ਡਿਊਲ ਆ ਗਿਆ। ਆਪਾਂ ਇਸ ਨੂੰ ਔਨ ਕਰਦੇ ਹਾਂ। ਜਦੋਂ ਆਪਾਂ ਇਸ ਨੂੰ ਔਨ ਕਰਦੇ ਹਾਂ ਤਾਂ ਇਸ ਤੋਂ ਬਾਅਦ ਸਾਨੂੰ ਦੋ ਸੈਟਿੰਗਾਂ ਹੋਰ ਨਜ਼ਰ ਆਉਂਦੀਆਂ ਕਿ ਟਰਨ ਔਨ ਕਰਨ ਦਾ ਸਮਾਂ ਅਤੇ ਟਰਨ ਆਫ ਕਰਨ ਦਾ ਸਮਾਂ। ਸੋ ਇਸ ਨੂੰ ਆਪਾਂ ਸ਼ਡਿਊਲ ਕਰ ਸਕਦੇ ਹਾਂ ਕਿ ਕਿੰਨੇ ਵਜੇ ਤੋਂ ਬਾਅਦ ਅਤੇ ਕਿੰਨੇ ਵਜੇ ਤੋਂ ਪਹਿਲਾਂ ਅਸੀਂ ਇਸ eye comfort setting ਨੂੰ ਔਨ ਕਰਕੇ ਰੱਖਣਾ ਹੈ। ਜਿਵੇਂ ਆਪਾਂ ਟਰਨ ਔਨ ਦੇ ਉੱਪਰ ਚਲੇ ਜਾਂਦੇ ਹਾਂ ਤਾਂ ਇਸ ਵਕਤ ਇਹਨਾਂ ਨੇ ਰਾਤ ਦੇ ਦਸ ਵਜੇ ਸੈਟਿੰਗ ਆਟੋਮੈਟਿਕਲੀ ਔਨ ਕੀਤੀ ਹੈ। ਤੁਸੀਂ ਇਸ ਦਾ ਸਮਾਂ ਵਧਾ ਘਟਾ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਚਾਹੋ ਉਸ ਵਕਤ ਤੱਕ ਤੁਸੀਂ ਇਸ ਸੈਟਿੰਗ ਨੂੰ ਔਨ ਕਰ ਸਕਦੇ ਹੋ। ਅਤੇ ਫਿਰ ਇਸ ਸੈਟਿੰਗ ਨੂੰ ਆਫ ਕਦੋਂ ਕਰਨਾ, ਟਰਨ ਆਫ ਦੇ ਉੱਪਰ ਜਾ ਕੇ ਆਪਾਂ ਦੇਖਾਂਗੇ। ਇੱਥੇ ਇਹਨਾਂ ਨੇ ਸਵੇਰੇ ਸੱਤ ਵਜੇ ਦਾ ਸਮਾਂ ਦਿੱਤਾ ਹੋਇਆ, ਤੁਸੀਂ ਇਸ ਨੂੰ ਘਟਾ ਸਕਦੇ ਹੋ, ਵਧਾ ਸਕਦੇ ਹੋ। ਸੋ ਫਿਲਹਾਲ ਆਪਾਂ ਸੱਤ ਵਜੇ ਹੀ ਰੱਖ ਲੈਂਦੇ ਹਾਂ। ਤਾਂ ਫਿਰ ਇਸ ਤਰ੍ਹਾਂ ਇਸ ਸੈਟਿੰਗ ਨੂੰ ਸ਼ਡਿਊਲ ਕਰਨ ਤੋਂ ਬਾਅਦ ਹੁਣ eye comfort setting ਰਾਤ ਨੂੰ ਦਸ ਵਜੇ ਔਨ ਹੋ ਜਾਵੇਗੀ ਅਤੇ ਸਵੇਰੇ ਸੱਤ ਵਜੇ ਆਟੋਮੈਟਿਕਲੀ ਬੰਦ ਹੋ ਜਾਵੇਗੀ। ਸੋ ਤੁਸੀਂ ਇਸ ਨੂੰ ਇੱਥੋਂ ਸ਼ਡਿਊਲ ਵੀ ਕਰ ਸਕਦੇ ਹੋ। ਹੁਣ ਆਪਾਂ ਵਾਪਸ ਜਾਂਦੇ ਹਾਂ। ਇਸ eye comfort setting ਨੂੰ ਤੁਸੀਂ ਔਨ ਕਰਕੇ ਆਪਣੀ ਅੱਖਾਂ ਨੂੰ ਕਾਫੀ ਹੱਦ ਤੱਕ ਮੋਬਾਈਲ ਕੰਪਨੀਆਂ ਦੇ ਕਹਿਣ ਦੇ ਮੁਤਾਬਕ ਰਾਹਤ ਦੇ ਸਕਦੇ ਹੋ। ਆਪਾਂ ਥੋੜਾ ਫਿਰ ਵਾਪਸ ਆ ਜਾਂਦੇ ਹਾਂ ਅਤੇ ਇੱਕ ਚੀਜ਼ ਇੱਥੇ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਇਸ ਦੇ ਵਿੱਚ ਇੱਕ ਆਟੋ ਬ੍ਰਾਈਟਨੈਸ ਵਾਲਾ ਫੰਕਸ਼ਨ ਵੀ ਹੁੰਦਾ ਹੈ ਕਿ ਸਕਰੀਨ ਦੀ ਬ੍ਰਾਈਟਨੈਸ ਕਿੰਨੀ ਰਹੇ, ਅਤੇ ਜੇਕਰ ਤੁਸੀਂ ਇਸ ਨੂੰ ਆਫ ਕਰ ਦਿੰਦੇ ਹੋ ਤਾਂ ਫਿਰ ਤੁਸੀਂ ਜਿੰਨੀ ਸਕਰੀਨ ਦੀ ਬ੍ਰਾਈਟਨੈਸ ਸੈੱਟ ਕੀਤੀ ਹੁੰਦੀ ਹੈ ਉਨੀ ਹੀ ਰਹਿੰਦੀ ਹੈ, ਅਤੇ ਜੇਕਰ ਤੁਸੀਂ ਇਸ ਨੂੰ ਔਨ ਕਰ ਦਿੰਦੇ ਹੋ ਤਾਂ ਫਿਰ ਇਹ ਧੁੱਪ ਅਤੇ ਛਾਂ ਦੇ ਮੁਤਾਬਕ ਆਟੋਮੈਟਿਕਲੀ ਸਕਰੀਨ ਦੀ ਬ੍ਰਾਈਟਨੈਸ ਨੂੰ ਘਟਾਉਂਦਾ ਵਧਾਉਂਦਾ ਰਹਿੰਦਾ ਹੈ ਅਤੇ ਇਸ ਫੰਕਸ਼ਨ ਨਾਲ ਵੀ ਤੁਹਾਡੀ ਅੱਖਾਂ ਨੂੰ ਕਾਫੀ ਹੱਦ ਤੱਕ ਰਾਹਤ ਮਿਲਦੀ ਹੈ। ਸੋ ਮੋਬਾਈਲ ਕੰਪਨੀਆਂ ਦੇ ਵੱਲੋਂ ਦਿੱਤੀ ਹੋਈ ਇਸ eye comfort setting ਨੂੰ ਵੀ ਔਨ ਕਰ ਲੈਣਾ ਚਾਹੀਦਾ ਹੈ ਤਾਂ ਕਿ ਤੁਹਾਡੀ ਨਜ਼ਰ ਲੰਬੇ ਸਮੇਂ ਤੱਕ ਬਚੀ ਰਹੇ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਸੈਟਿੰਗ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G PUNJABI ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।